ਕਿਉਂਕਿ ਰਾਣਾ ਇੱਕ ਵੱਡਾ ਵਪਾਰੀ ਆ, ਉਹ ਕਈ ਆਲਣਿਆਂ ਚ ਅੰਡੇ ਰੱਖਦਾ।
ਸਰ, ਅਖੀਰਲਾ ਸਵਾਲ ਕਰਨਾ ਚਾਹਾਂਗਾ, ਚਰਨਜੀਤ ਸਿੰਘ ਚੰਨੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੇ, ਜਲੰਧਰ ਤੋਂ ਕੀ ਉਹਨਾਂ ਦੇ ਜੇ ਕਿਆਸ ਰਾਈਆਂ ਹੈਗੀਆਂ ਜੋ ਚੋਣ ਲੜਦੇ ਨੇ, ਕੀ ਲੱਗਦਾ ਕਿ ਕਾਂਗਰਸ ਤੋਂ ਸੁਸ਼ੀਲ ਰਿੰਕੂ ਉੱਥੇ ਆਏ ਨੇ, ਆਮ ਆਦਮੀ ਪਾਰਟੀ ਤੋਂ ਬੀਜੇਪੀ ਚਲੇ ਗਏ ਨੇ, ਕਿ ਉਹ ਜਿੰਨੇ ਵੀ ਉੱਥੇ ਖੜਨਗੇ ਉਹਨਾਂ ਨੂੰ ਟੱਕਰ ਦੇ ਸਕਦੇ ਚੰਨੀ ਸਾਹਿਬ, ਕਿਉਂਕਿ ਉਹ ਏਰੀਆ ਬਹੁਤ ਸੈਂਸਿਟਿਵ ਜਿਹਾ ਹੈਗਾ?
ਨਹੀਂ, ਚੰਨੀ ਦੇਖੋ ਵਧੀਆ ਉਮੀਦਵਾਰ ਆ, ਜੇ ਆਪਾਂ ਉਮੀਦਵਾਰਾਂ ਚੋਂ ਦੇਖਣਾ ਹੋਵੇ ਤੇ ਉਸ ਇਲਾਕੇ 'ਚ ਈਵਨ ਪਿਛਲੀ ਚੋਣ ਵੇਲੇ ਵੀ ਉਹ ਉਹਦਾ ਕਾਫੀ ਬੋਲਬਾਲਾ ਰਿਹਾ। ਨੰਬਰ ਇੱਕ ਤੇ ਤਾਂ ਸਿੱਧੂ ਦਾ ਹੀ ਰਿਹਾ, ਪਰ ਕਿਉਂਕਿ ਰਿੰਕੂ ਸੀ ਜਿਹੜਾ ਰਾਣੇ ਦਾ ਬੰਦਾ ਸੀ, ਰਾਣਾ ਇੰਚਾਰਜ ਬਣ ਗਿਆ, ਕਿਉਂਕਿ ਰਾਣਾ ਇੱਕ ਵੱਡਾ ਵਪਾਰੀ ਆ, ਉਹ ਕਈ ਆਲਣਿਆਂ ਚ ਅੰਡੇ ਰੱਖਦਾ। ਉਹ ਹੁਣ ਵੀ ਰਾਣੇ ਕਰਕੇ ਉਹ ਭਾਜਪਾ 'ਚ ਗਿਆ, ਕਿਉਂਕਿ ਭਾਜਪਾ ਦੀ ਤਾਂ ਲੋੜ ਪੈਣੀ ਆ ਰਾਣੇ ਨੂੰ। ਆਪ ਦੇ ਵਿੱਚ ਵੀ ਗਿਆ ਸੀ, ਐਲ ਵਨ ਦਾ ਲਾਇਸੈਂਸ ਜਾਂ ਕੋਈ ਲੈ ਗਿਆ ਨਾ ਇੱਕ ਤਾਂ ਭਗਵੰਤ ਮਾਨ ਤੋਂ ਵੀ। ਸੋ ਇਹਨਾਂ ਦੀਆਂ ਗਿਣਤੀਆਂ ਮਿਣਤੀਆਂ ਨੇ ਇਹ ਸਾਰੇ ਕਾਸੇ ਦੇ ਵਿੱਚ, ਤੇ ਉਮੀਦਵਾਰਾਂ ਦੀ ਚੋਣ ਕਿਵੇਂ ਹੁੰਦੀ ਆ। ਪਰ ਮੈਨੂੰ ਇਹ ਲੱਗਦਾ, ਦੇਖ ਲੋਕ ਔਖੇ ਬਹੁਤ ਨੇ, ਰਾਹ ਲੋਕਾਂ ਨੂੰ ਲੱਭ ਨਹੀਂ ਰਿਹਾ ਵੀ ਯਾਰ ਕਿਹੜੇ ਪਾਸੇ ਜਾਈਏ, ਤੇ ਐਤਕੀ ਫਿਰ ਦਲ ਬਦਲੋਂ ਦੀ ਦੜਕੀ ਲਵਾਉਣਗੇ ਮੈਨੂੰ ਲੱਗਦਾ ਵੀ ਯਾਰ ਕਿਹੜਾ ਕਿਸੇ ਵੀ ਪਾਰਟੀ ਚੋਂ ਆਇਆ, ਕਿਉਂਕਿ ਇਹ ਜਿਹੜਾ ਗੰਦ ਪਾਉਂਦੇ ਨੇ ਆਪਣੀ ਪਾਰਟੀ ਨੂੰ ਸੁਧਾਰਨ ਦੀ ਥਾਂ। ਦਲ ਬਦਲੀਆਂ ਪਹਿਲਾਂ ਵੀ ਹੁੰਦੀਆਂ ਸੀ, ਪਰ ਪਤਾ ਹੁੰਦਾ ਸੀ ਇਹ ਬੰਦੇ ਦਾ ਕਨਾਤਰਾ ਵੱਖਰਾ। ਜਗਮੀਤ ਬਰਾੜ ਕਾਂਗਰਸ 'ਚ ਰਹਿ ਕੇ ਬੋਲਦਾ ਸੀ, ਉਹ ਅੱਡ ਹੋ ਗਿਆ, ਲੋਕਾਂ ਨੂੰ ਉੱਪਰ ਨਹੀਂ ਲੱਗਿਆ। ਪਾਰਟੀ 'ਚ ਰਹਿੰਦੇ ਹੋਏ ਜਿਹੜਾ ਵੱਖਰੀ ਲਾਈਨ ਲਈ ਸੰਘਰਸ਼ ਕਰਦਾ ਜਾਂ ਅੱਗੇ ਵਧੀਆ ਗੱਲ ਕਰਨ ਲਈ ਸੰਘਰਸ਼ ਕਰਦਾ, ਉਹ ਬਦਲ ਲੈਂਦਾ। ਉਹ ਕਹਿੰਦਾ, ਅਗਲਾ ਕਹਿੰਦਾ ਵੀ ਇਹਦੇ ਵਿਚਾਰ ਬਦਲੇ ਨੇ। ਪਾਰਟੀਆਂ 'ਚ ਸਮਰੱਥਾ ਨਹੀਂ ਰਹੀ ਵੱਖਰੇ ਵਿਚਾਰਾਂ ਨੂੰ ਨਾਲ ਰੱਖਣ ਦੀ, ਤੋਰਨ ਦੀ। ਪਰ ਆਹ ਤਾਂ ਹੁਣ ਕੀ ਆ ਜੀ, ਅੱਜ ਸ਼ਾਮ ਨੂੰ ਹੋਰ ਆ, ਸਵੇਰੇ ਹੋਰ ਆ, ਦੁਪਹਿਰੇ ਹੋਰ ਆ, ਮਤਲਬ ਤੁਸੀਂ ਕਿਸੇ ਤੇ ਭਰੋਸਾ ਨਹੀਂ ਕਰ ਸਕਦੇ। ਤੁਸੀਂ ਅੱਜ ਕਹਿ ਦਿਓ ਮਾਲੀ ਦੀ ਰਾਹੁਲ ਨਾਲ ਗੱਲ ਹੋ ਗਈ, ਸੰਗਰੂਰ ਤੋਂ ਟਿਕਟ ਮਿਲ ਸਕਦੀ ਆ, ਅਲਗੇ ਮਿਲ ਸਕਦੀ ਆ ਵੀ ਹੋ ਗਈ ਉਹ, ਮਤਲਬ ਇਸ ਹੱਦ ਤੱਕ ਬੇਵਿਸ਼ਵਾਸੀ ਹੋ ਗਈ। ਇਹ ਹਾਲ ਹੋ ਗਿਆ ਸਾਡੀ ਸਿਆਸਤ ਦਾ। ਇਹ ਇਹ ਦੂਰ ਹੋਣਾ ਹੈ ਲਾਈਨ ਦੇ ਰਾਹੀਂ। ਜਦੋਂ ਤੱਕ ਮਾਰਗ ਸੇਧ ਨਹੀਂ ਤੁਸੀਂ ਤੈਅ ਕਰਦੇ, ਉਦੋਂ ਤੱਕ ਨਵੀਂ ਲੀਡਰਸ਼ਿਪ ਵੀ ਨਹੀਂ ਉੱਭਰਨੀ। ਇਸੇ ਤਰ੍ਹਾਂ ਦੀਆਂ ਭਟਕਣਾ ਪੈਦਾ ਹੋਣਗੀਆਂ। ਪੰਜਾਬ ਨੂੰ ਬਾਬਾ ਗੁਰੂ ਨਾਨਕ ਦੇ ਫਲਸਫੇ ਅਨੁਸਾਰ ਇੱਕ ਪੰਜਾਬ ਤੇ ਮੁਲਕ ਦੇ ਦੁਨੀਆ ਦੇ ਭਲੇ ਲਈ ਸਰਬੱਤ ਦੇ ਭਲੇ ਵਾਲੀ ਮਾਰਗ ਸੇਧ ਆ ਜਿਹੜੀ, ਉਹ ਚੁਣਨੀ ਪੈਣੀ ਆ, ਉਹ ਮੁੜ ਕੇ ਨਿਤਾਰਨੀ ਪੈਣੀ ਆ। ਅਕਾਲੀਆਂ ਨੇ ਕਹਿ ਤਾਂ ਦਿੱਤਾ ਹੁਣ ਅਸੀਂ ਅਸੂਲ ਪ੍ਰਸਤ ਹੋ ਗਏ ਜੀ। ਹੁਣ ਅਸੂਲ ਪ੍ਰਸਤ ਹੋ ਗਏ, ਅਸੂਲਾਂ ਬਾਰੇ ਬੋਲੂ ਕੌਣ? ਸ਼ਬਦਾਵਲੀ ਉਹ ਹੈ ਨਹੀਂ, ਜਿਨ੍ਹਾਂ ਕੋਲੇ ਮਾੜੀ ਮੋਟੀ ਸੀ ਉਹ ਭੁੱਲ ਗਏ। ਇਕੱਲੇ ਕਾਗਜ਼ਾਂ ਤੇ ਲਿਖਣ ਨਾਲ ਐ ਥੋੜ੍ਹਾ ਹੋ ਜੂ ਵੀ ਪੰਥ ਵਸੇ ਮੈਂ ਉੱਜੜਾ ਮਨ ਚੌਕ ਹਨੇਰਾ। ਸੋ ਇਹ ਸੰਕਟ ਬਹੁਤ ਵੱਡਾ ਮਾਰਗ ਸੇਧ ਦਾ। ਨਹੀਂ, ਚੰਨੀ ਦੇਖੋ ਵਧੀਆ ਉਮੀਦਵਾਰ ਆ, ਜੇ ਆਪਾਂ ਉਮੀਦਵਾਰਾਂ ਚੋਂ ਦੇਖਣਾ ਹੋਵੇ ਤੇ ਉਸ ਇਲਾਕੇ 'ਚ ਈਵਨ ਪਿਛਲੀ ਚੋਣ ਵੇਲੇ ਵੀ ਉਹ ਉਹਦਾ ਕਾਫੀ ਬੋਲਬਾਲਾ ਰਿਹਾ। ਨੰਬਰ ਇੱਕ ਤੇ ਤਾਂ ਸਿੱਧੂ ਦਾ ਹੀ ਰਿਹਾ, ਪਰ ਕਿਉਂਕਿ ਰਿੰਕੂ ਸੀ ਜਿਹੜਾ ਰਾਣੇ ਦਾ ਬੰਦਾ ਸੀ, ਰਾਣਾ ਇੰਚਾਰਜ ਬਣ ਗਿਆ, ਕਿਉਂਕਿ ਰਾਣਾ ਇੱਕ ਵੱਡਾ ਵਪਾਰੀ ਆ, ਉਹ ਕਈ ਆਲਣਿਆਂ ਚ ਅੰਡੇ ਰੱਖਦਾ। ਉਹ ਹੁਣ ਵੀ ਰਾਣੇ ਕਰਕੇ ਉਹ ਭਾਜਪਾ 'ਚ ਗਿਆ, ਕਿਉਂਕਿ ਭਾਜਪਾ ਦੀ ਤਾਂ ਲੋੜ ਪੈਣੀ ਆ ਰਾਣੇ ਨੂੰ। ਆਪ ਦੇ ਵਿੱਚ ਵੀ ਗਿਆ ਸੀ, ਐਲ ਵਨ ਦਾ ਲਾਇਸੈਂਸ ਜਾਂ ਕੋਈ ਲੈ ਗਿਆ ਨਾ ਇੱਕ ਤਾਂ ਭਗਵੰਤ ਮਾਨ ਤੋਂ ਵੀ। ਸੋ ਇਹਨਾਂ ਦੀਆਂ ਗਿਣਤੀਆਂ ਮਿਣਤੀਆਂ ਨੇ ਇਹ ਸਾਰੇ ਕਾਸੇ ਦੇ ਵਿੱਚ, ਤੇ ਉਮੀਦਵਾਰਾਂ ਦੀ ਚੋਣ ਕਿਵੇਂ ਹੁੰਦੀ ਆ, ਪਰ ਮੈਨੂੰ ਇਹ ਲੱਗਦਾ, ਦੇਖ ਲੋਕ ਔਖੇ ਬਹੁਤ ਨੇ, ਰਾਹ ਲੋਕਾਂ ਨੂੰ ਲੱਭ ਨਹੀਂ ਰਿਹਾ ਵੀ ਯਾਰ ਕਿਹੜੇ ਪਾਸੇ ਜਾਈਏ। ਤੇ ਐਤਕੀ ਫਿਰ ਦਲ ਬਦਲੂ ਦੀ ਦੜਕੀ ਲਵਾਉਣਗੇ ਮੈਨੂੰ ਲੱਗਦਾ ਵੀ ਯਾਰ ਕਿਹੜਾ ਕਿਸੇ ਵੀ ਪਾਰਟੀ ਚੋਂ ਆਇਆ, ਕਿਉਂਕਿ ਇਹ ਜਿਹੜਾ ਗੰਦ ਪਾਉਂਦੇ ਨੇ ਆਪਣੀ ਪਾਰਟੀ ਨੂੰ ਸੁਧਾਰਨ ਦੀ ਤਾਂ ਦਲ ਬਦਲੀਆਂ ਪਹਿਲਾਂ ਵੀ ਹੁੰਦੀਆਂ ਸੀ, ਪਰ ਪਤਾ ਹੁੰਦਾ ਸੀ ਇਹ ਬੰਦੇ ਦਾ ਕਨਾਤਰਾ ਵੱਖਰਾ। ਜਗਮੀਤ ਬਰਾੜ ਕਾਂਗਰਸ 'ਚ ਰਹਿ ਕੇ ਬੋਲਦਾ ਸੀ, ਉਹ ਅੱਡ ਹੋ ਗਿਆ, ਲੋਕਾਂ ਨੂੰ ਉੱਪਰ ਨਹੀਂ ਲੱਗਿਆ। ਪਾਰਟੀ 'ਚ ਰਹਿੰਦੇ ਹੋਏ ਜਿਹੜਾ ਵੱਖਰੀ ਲਾਈਨ ਲਈ ਸੰਘਰਸ਼ ਕਰਦਾ ਜਾਂ ਅੱਗੇ ਵਧੀਆ ਗੱਲ ਕਰਨ ਲਈ ਸੰਘਰਸ਼ ਕਰਦਾ, ਉਹ ਬਦਲ ਲੈਂਦਾ, ਉਹ ਕਹਿੰਦਾ, ਅਗਲਾ ਕਹਿੰਦਾ ਵੀ ਇਹਦੇ ਵਿਚਾਰ ਬਦਲੇ ਨੇ। ਪਾਰਟੀਆਂ 'ਚ ਸਮਰੱਥਾ ਨਹੀਂ ਰਹੀ ਵੱਖਰੇ ਵਿਚਾਰਾਂ ਨੂੰ ਨਾਲ ਰੱਖਣ ਦੀ, ਤੋਰਨ ਦੀ। ਪਰ ਆਹ ਤਾਂ ਹੁਣ ਕੀ ਆ ਜੀ, ਅੱਜ ਸ਼ਾਮ ਨੂੰ ਹੋਰ ਆ, ਸਵੇਰੇ ਹੋਰ ਆ, ਦੁਪਹਿਰੇ ਹੋਰ ਆ, ਮਤਲਬ ਤੁਸੀਂ ਕਿਸੇ ਤੇ ਭਰੋਸਾ ਨਹੀਂ ਕਰ ਸਕਦੇ। ਤੁਸੀਂ ਅੱਜ ਕਹਿ ਦਿਓ ਮਾਲੀ ਦੀ ਰਾਹੁਲ ਨਾਲ ਗੱਲ ਹੋ ਗਈ, ਸੰਗਰੂਰ ਤੋਂ ਟਿਕਟ ਮਿਲ ਸਕਦੀ ਆ, ਅਲਗੇ ਮਿਲ ਸਕਦੀ ਆ ਵੀ ਹੋ ਗਈ ਹੋ, ਮਤਲਬ ਇਸ ਹੱਦ ਤੱਕ ਬੇਵਿਸ਼ਵਾਸੀ ਹੋ ਗਈ। ਇਹ ਹਾਲ ਹੋ ਗਿਆ ਸਾਡੀ ਸਿਆਸਤ ਦਾ। ਇਹ ਇਹ ਦੂਰ ਹੋਣਾ ਹੈ ਲਾਈਨ ਦੇ ਰਾਹੀਂ। ਜਦੋਂ ਤੱਕ ਮਾਰਗ ਸੇਧ ਨਹੀਂ ਤੁਸੀਂ ਤੈਅ ਕਰਦੇ, ਉਦੋਂ ਤੱਕ ਨਵੀਂ ਲੀਡਰਸ਼ਿਪ ਵੀ ਨਹੀਂ ਉੱਭਰਨੀ। ਇਸੇ ਤਰ੍ਹਾਂ ਦੀਆਂ ਭਟਕਣਾ ਪੈਦਾ ਹੋਣਗੀਆਂ। ਪੰਜਾਬ ਨੂੰ ਬਾਬਾ ਗੁਰੂ ਨਾਨਕ ਦੇ ਫਲਸਫੇ ਅਨੁਸਾਰ ਇੱਕ ਪੰਜਾਬ ਤੇ ਮੁਲਕ ਦੇ ਦੁਨੀਆ ਦੇ ਭਲੇ ਲਈ ਸਰਬੱਤ ਦੇ ਭਲੇ ਵਾਲੀ ਮਾਰਗ ਸੇਧ ਆ ਜਿਹੜੀ, ਉਹ ਚੁਣਨੀ ਪੈਣੀ ਆ, ਉਹ ਮੁੜ ਕੇ ਨਿਤਾਰਨੀ ਪੈਣੀ ਆ। ਅਕਾਲੀਆਂ ਨੇ ਕਹਿ ਤਾਂ ਦਿੱਤਾ ਹੁਣ ਅਸੀਂ ਅਸੂਲ ਪ੍ਰਸਤ ਹੋ ਗਏ ਜੀ। ਹੁਣ ਅਸੂਲ ਪ੍ਰਸਤ ਹੋ ਗਏ, ਅਸੂਲਾਂ ਬਾਰੇ ਬੋਲੂ ਕੌਣ? ਸ਼ਬਦਾਵਲੀ ਉਹ ਹੈ ਨਹੀਂ, ਜਿਨ੍ਹਾਂ ਕੋਲੇ ਮਾੜੀ ਮੋਟੀ ਸੀ ਉਹ ਭੁੱਲ ਗਏ। ਇਕੱਲੇ ਕਾਗਜ਼ਾਂ ਤੇ ਲਿਖਣ ਨਾਲ ਐ ਥੋੜ੍ਹਾ ਹੋ ਜੂ ਵੀ ਪੰਥ ਵਸੇ ਮੈਂ ਉੱਜੜਾ ਮਨ ਚੌਕ ਹਨੇਰਾ। ਸੋ ਇਹ ਸੰਕਟ ਬਹੁਤ ਵੱਡਾ ਮਾਰਗ ਸੇਧ ਦਾ।